ਫਿਲੌਰ ਦੇ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਵਿੱਚ ਨਵਾਂ ਹੀ ਡਰਾਮਾ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਜਗਤਪੁਰਾ ਪੰਜ ਢੇਰਾ ਦੀ ਰਹਿਣ ਵਾਲੀ ਪ੍ਰਵੀਨ ਨਾਮਕ ਔਰਤ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਲਈ ਰੇਲਵੇ ਸਟੇਸ਼ਨ ਦੀ ਸਰਵਿਸ ਰੋਡ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੀ ਜਾ ਰਹੀ ਸੀ। ਐਨੇ ਨੂੰ ਉੱਥੇ ਫਿਲੌਰ ਰੇਲਵੇ ਪੁਲਿਸ ਚੌਂਕੀ ਦਾ ਇੰਚਾਰਜ ਦੀਦਾਰ ਸਿੰਘ ਬਿਨਾਂ ਵਰਦੀ ਤੋਂ ਸਿਰਫ ਨਿੱਕਰ ਬਨੈਣ ਪਾਈ ਆ ਧਮਕਿਆ ਤੇ ਉਸ ਔਰਤ ਨਾਲ ਜ਼ਬਰਦਸਤੀ ਕਰਨ ਲੱਗ ਪਿਆ। ਪੀੜਤ ਪ੍ਰਵੀਨ ਦੇ ਦੱਸਣ ਮੁਤਾਬਕ ਚੌਂਕੀ ਇੰਚਾਰਜ ਦੀਦਾਰ ਸਿੰਘ ਉਸ ਨੂੰ ਜ਼ਬਰਦਸਤੀ ਖਿੱਚ ਕੇ ਆਪਣੇ ਕਮਰੇ ਵਿੱਚ ਲਿਜਾ ਰਿਹਾ ਸੀ। ਰੌਲਾ ਪੈਂਦੇ ਹੀ ਲੋਕ ਇਕੱਠੇ ਹੋ ਗਏ ਅਤੇ ਪੀੜਤ ਪ੍ਰਵੀਨ ਦੇ ਘਰ ਦੇ ਵੀ ਘਟਨਾ ਵਾਲੀ ਜਗ੍ਹਾ ਤੇ ਆ ਪੁੱਜੇ ਅਤੇ ਮੀਡੀਆ ਨੂੰ ਫੋਨ ਕਰ ਸਾਰਾ ਮਾਮਲਾ ਦੱਸਿਆ ਗਿਆ। ਮੌਕੇ ਤੇ ਰੇਲਵੇ ਥਾਣਾ ਲੁਧਿਆਣਾ ਦੇ SHO ਪਲਵਿੰਦਰ ਸਿੰਘ ਦੇ ਧਿਆਨ ਵਿੱਚ ਇਹ ਸਾਰਾ ਮਾਮਲਾ ਲਿਆਂਦਾ ਗਿਆ, ਜਿਨ੍ਹਾਂ ਨੇ ਫਿਲੌਰ ਆ ਕੇ ਸਾਰਾ ਮਾਮਲਾ ਪੀੜਤ ਔਰਤ ਦੀ ਜ਼ੁਬਾਨੀ ਸੁਣਿਆ ਅਤੇ ਉਸ ਨੂੰ ਇਨਸਾਫ ਦਿਵਾਇਆ। SHO ਪਲਵਿੰਦਰ ਸਿੰਘ ਨੇ ਹੋਰ ਕੀ ਕਿਹਾ, ਆਓ ਸੁਣੋ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵੀਨ। ਹਾਂ ਜੀ, ਪੰਜ ਢੇਰਾ ਜਗਤਪੁਰਾ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਅੱਜ ਦਾ ਤੁਹਾਡੇ ਨਾਲ ਇੱਕ ਹੈਪਨ ਹੋਇਆ, ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਂਕੀ ਇੰਚਾਰਜ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ ਸਰ, ਦੇਖੋ, ਮੈਂ ਨਾ ਅ, ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ, ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਅੱਛਾ ਜੀ। ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਅ, ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ ਇੰਚਾਰਜ ਨਾ?
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ। ਅੱਛਾ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, SHO ਆ।
ਹੂੰ
ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ।
ਹੂੰ
ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ?
ਹੂੰ
ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ।
ਹੂੰ ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕਰਨ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਤੇ ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਉਹਨੇ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਅੱਛਾ, ਚਪੇੜਾਂ ਮਾਰੀਆਂ ਤੁਹਾਡੇ ਨਾ?
ਹਾਂਜੀ, ਚਪੇੜਾਂ ਮਾਰੀਆਂ ਆ।
ਤੇ ਖਿੱਚ ਖਿੱਚ ਤੂੰ ਵੀ ਹੋਈ ਜਾਣੀ ਕਿ?
ਹਾਂਜੀ, ਖਿੱਚ ਧੂਹ ਵੀ ਹੋਈ ਆ।
Okay
ਤੇ ਉਹਨਾਂ ਨੂੰ ਮੈਂ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ, ਤੇ ਆਂਢ ਗੁਆਂਢ ਫਿਰ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ।
okay
ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ, ਤੇ ਫਿਰ ਮੇਰੀ ਫੈਮਿਲੀ ਪਹੁੰਚੀ।
okay ਓਕੇ
ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ।
ਹਾਂਜੀ। ਤੇ
ਜਿਹੜਾ ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾ ਤੁਰਿਆ ਫਿਰਦਾ, ਉਹਦੀ ਗੱਲ ਕਰ ਰਹੇ ਹੋ?
ਹਾਂਜੀ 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 ਹਾਂਜੀ। ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਵਿਦ- ਅ, ਆਪਣੇ ਯੂਨੀਫਾਰਮ 'ਚ ਆ।
ਹੂੰ ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਅ, ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਅੱਛਾ, ਕੀ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਓ
ਹਾਂਜੀ, ਉਹ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ
ਠੀਕ ਆ, ਓਕੇ।
ਅੱਛਾ, ਇੱਕ ਲੇਡੀ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ, ਚੌਂਕੀ ਇੰਚਾਰਜ ਫਿਲੌਰ।
ਕੀ ਨਾਂ ਹੈ ਤੁਹਾਡਾ? ਹਾਂਜੀ ਹਾਂਜੀ
ਹਾਂਜੀ
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ,
ਜੀ।
ਹਾਂ,
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਹੂੰ ਹੂੰ ਹੂੰ
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ?
ਨਹੀਂ, ਉਹ ਸਰ ਜੀ, ਉਹ ਸੁਣ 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 ਸੁਣ
ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ?
ਉਹ
ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ, ਅ, ਜੋ ਮਰਜ਼ੀ ਕਰੀ ਜਾਏ, ਜੋ ਮਰਜ਼ੀ ਕਰੇ, ਜੋ ਮਰਜ਼ੀ।
ਤੁਸੀਂ ਕੀ ਲੈਣਾ ਸੀ? ਹਾਂ, ਤੁਹਾਡਾ ਕੀ ਅਧਿਕਾਰ ਆ? ਤੁ- ਤੁਸੀਂ ਚੌਂਕੀ ਤੁਸੀਂ ਚੌਂਕੀ ਇੰਚਾਰਜ ਆ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ
ਰੋਡ ਨਹੀਂ ਹੈ ਮੇਰਾ ਇੱਥੋਂ ਆ।
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ ਪਤਾ ਲੱਗ
ਨਹੀਂ, ਗੱਲ ਕਰ, ਤੁਸੀਂ ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ? ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਆ?
ਹੈ। ਮੈਂ ਤਾਂ ਜਾਣਦੀ ਨਹੀਂ ਉਹਨੂੰ,
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਫਿਰ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ ਤੁਸੀਂ, ਹਾਂਜੀ, ਕਿਉਂ ਕਿਉਂ
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਨਹੀਂ ਪੁੱਛਿਆ। ਯਾਰ, ਫੋਨ ਨੂੰ
ਧੱਕੇ ਨਾਲ
ਨਹੀਂ, ਕਿਉਂ ਕਿਉਂ ਕਿਉਂ
ਪੁੱਛ ਸਕਦਾ ਯਾਰ।
ਧੱਕੇ ਨਾਲ ਕਿਉਂ ਖਿੱਚ ਕੇ?
ਕਿਉਂ ਫਸਾਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇਧਰ ਆਓ ਸਾਰੇ, ਆਓ ਸਾਰੇ ਟੱਬਰ ਹੀ ਆਓ ਇਧਰ, ਮੈਂ ਦੱਸਦਾ।
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਤੁਸੀਂ ਵਿਦਆਊਟ ਵਰਦੀ ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਮ- ਚੰਗੀ ਗੱਲ ਹੈ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ? ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ?
ਅੱਛਾ ਅੱਛਾ ਅੱਛਾ।
ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਅ- ਅ- ਤੁਹਾਨੂੰ ਨਹੀਂ ਪਤਾ ਵੀ ਐਸਐਚਓ ਤੋਂ ਐਸਐਚਓ ਇੰਚਾਰਜ ਇੰਚਾਰਜ ਹੁੰਦਾ ਯਾਰ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਕੁਆਟਰ ਮੇਰੇ ਕੁਆਟਰ ਨਾ, ਮੇਰਾ ਕੁਆਟਰ ਹੈ ਇਹ ਬਸ।
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ,
ਚਲੋ ਕੋਈ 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 ਚੱਕਰ ਵਾਲੀ ਗੱਲ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਆ, ਬਸ ਉਹ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਉਹਦਾ ਕੋਈ ਆਪਣਾ ਮੈਟਰ ਹੋ ਸਕਦਾ। ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ?
ਅੱਛਾ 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 ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ, ਕਿਉਂ ਤਾਂ ਲੜਾਈ ਹੁੰਦੀ ਆ, ਕਿਉਂ ਲੜਦਾ ਮੇਰੇ ਨਾਲ ਤੂੰ ਹੁਣ?
ਕਿਉਂ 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 ਸਰ, ਕਿਉਂ? ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ।
ਫੇਰ ਫੇਰ ਯਾਰ ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ
ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ? ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ। ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ, ਮੀਟਿੰਗ
ਨੋ ਨੋ ਸਰ, ਤੁਸੀਂ you are wrong sir. ਜਾਂ ਤਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
ਯਾਰ, I am right bus.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
Off ਨਹੀਂ, ਹਾਂ, ਮੀਟਿੰਗ ਕੀ ਹੁੰਦੀ ਆ?
ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਮੈਨੂੰ ਇਹ ਦੱਸੋ, ਨਹੀਂ ਮੇਰੇ ਇਹ ਦੱਸੋ ਮੀਟਿੰਗ ਕੀ ਹੁੰਦੀ
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਹੈ? ਅੰਦਰ ਗਈ ਸੀ ਇਹ?
ਉਹ ਪੁੱਛੋ, ਉਹ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝਰੀਟਾਂ ਲੱਗੀਆਂ ਕੁੜੀ ਦੇ। ਤੇ
ਦੱਸ, ਹਾਂ ਦੱਸੋ ਕਿੱਥੇ ਟ੍ਰੀਟ ਚੱਲ ਗਈ? ਉਹਦਾ ਮੈਡੀਕਲ ਕਰਾਓ ਨਾਲ ਮੇਰੇ ਨਾਲ ਫੇਰ ਗੱਲ ਕਰੋ।
ਤੁਹਾਡੇ ਕੋਲ
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ ਕਾਕਾ ਫੋਨ ਕਿਹਨੂੰ ਕਰਦੀ ਹੈ ਤੂੰ, ਫੋਨ ਕਿਹਨੂੰ ਕਰਦੀ ਹੈ ਤੂੰ?
ਕਿਤਾ ਜੀ? ਕੀ ਕਰੋ, ਕੀ ਕਰੋ ਜੀ ਸਰ? ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚਲੋ ਇਹਨਾਂ ਦੱਸ ਦਿਓ ਤੁਸੀਂ।
ਨਹੀਂ, ਤੁਹਾਡੇ ਕੋਲ ਰੇਟ ਹੈਗਾ ਮੇਰੇ ਕਾ ਫਿਰ
ਹਾਂਜੀ ਹੈਗਾ। ਜੇ ਤੁਹਾਡੇ ਤੇ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚੱਲ ਠੀਕ ਹੋਈ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਤੁਹਾਡੇ ਤੇ ਸਰ,
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ। ਹੋਰ ਦੱਸ ਬਸ।
ਉਹ ਦੱਸਣਾ, ਅਸੀਂ ਆਪ ਹੀ ਪੁੱਛ ਲੈਣਾ, ਤੁਸੀਂ ਨਹੀਂ ਦੱਸਣਾ ਸਰ।
ਉਹ ਯਾਰ ਤੂੰ ਪੁੱਛਣਾ ਮੈਨੂੰ ਕੌਣ ਆ, ਮੈਂ ਆਪੇ ਦੱਸ ਦੂੰ।
ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ, ਯਾਰ ਤੂੰ ਪੁੱਛਣਾ ਮੈਨੂੰ ਕੌਣ।
ਮੈਂ ਕਿਹਾ ਸਰ ਅਸੀਂ ਡੀਐਮ ਅਸੀਂ ਡੀਐਮ ਸਾਹਿਬ ਨਾਲ ਸਰ ਸਰ ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ ਬਦਤਮੀਜ਼ੀ ਕਰ ਰਿਹਾ।
ਉਹ ਯਾਰ ਤੂੰ ਕੌਣ ਵਟ, ਤੂੰ ਮੈਨੂੰ ਪੁੱਛ ਨਹੀਂ ਸਕਦਾ ਹੋਰ। ਉਹ ਯਾਰ ਕੀ ਹੈ ਯਾਰ, ਮੈਂ SHO ਲੱਗਿਆ ਆਇਆ ਹੁਣ, ਮੈਂ ਹੁਣ ਮੈਂ ਕਿਹੜੇ ਸਿਆਪੇ 'ਚ ਪਾਵਾਂ ਦੱਸ।
ਮੈਂ ਕਹਿੰਦਾ ਮੈਂ ਕਹਿੰਦਾ ਸਰ ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ SHO ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੇਰੀ ਸੇਫਟੀ ਬਦਲੀ ਕਰਾ ਇੱਕ। ਅੱਛਾ ਅੱਛਾ,
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਹਾਂ ਹਾਂ ਹਾਂ,
ਆ ਜਿਹੜੇ ਐਲੀਗੇਸ਼ਨ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਹੈ।
ਹਾਂਜੀ, ਤੁਸੀਂ ਨਹੀਂ ਕਰਦੇ? ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ?
ਮੈਂ ਯਾਰ ਮੈਂ ਡਿਊਟੀ ਅਫਸਰ ਹਾਂ, ਮੈਂ ਡਿਊਟੀ ਪੁੱਛ ਸਕਦਾ ਨਾਲ।
ਸਰ ਡਿਊਟੀ ਅਫਸਰ ਮਤਲਬ ਤੁਸੀਂ ਕਿਸੇ ਦੀ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੀ ਇੰਟਰਫੇਅਰ ਕਰੋਗੇ?
ਕੀ ਕੀ?
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜੇ ਤੁਸੀਂ ਡਿਊਟੀ ਡਿਊਟੀ ਅਫਸਰ ਦਾ?
ਅੱਛਾ, ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਪੁਲਿਸ ਪੁਲਿਸ ਕਾ ਵਾਸਤੇ ਹੁੰਦੀ ਹੈ?
ਦੱਸੋ। ਉਹ ਤਾਂ ਉਹ ਸਾਰਾ EMPLOYEE ਦਾ ਤੁਹਾਡੀ ਉਹ ਸਾਰਾ ਤੁਹਾਡੀ EMPLOYEE ਦਾ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ? ਮੈਂ ਕਹਿੰਦਾ ਸ਼ੇਰ ਬੱਗਾ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹ ਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੇਰਾ ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਬਣਾ ਵੀ ਪੁਲਿਸ ਕਾ ਵਾਸਤੇ ਹੁੰਦੀ ਹੈ।
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਨਾਲ ਰਹੀਦਾ, ਸਾਨੂੰ ਪਤਾ ਹੈ।
ਹੂੰ
ਜੇ ਉਹਨੇ ਕੋਈ ਕ੍ਰਾਈਮ ਕੀਤਾ,
ਮੈਨੂੰ ਪਤਾ ਤੂੰ, ਮੈਨੂੰ ਪਤਾ ਤੂੰ ਵੀ ਸਭ ਸਭ ਖੇਡਾਂ ਜਾਣਦਾ, ਐਨੀ ਬਾਡੀ ਜੋ ਬਸ ਬਸ।
ਮੈਂ ਖੇਡਾਂ ਨਹੀਂ ਜਾਣਦਾ ਸਰ। ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ?
ਠੀਕ ਹੈ,
ਮੈਂ ਕਿਹਾ ਉਹਦੀ ਲੈ- ਉਹ ਜੇ ਫੋਨ ਸੁਣਦੀ, ਤੁਸੀਂ ਇੰਟਰਵਿਊ ਕਿਉਂ ਕੀਤਾ? ਉਹ ਜਿੰਨਾ ਮਰਜ਼ੀ ਫੋਨ ਕਰੇ।
ਤੁਸੀਂ ਐ ਕਰੋ, ਹੈਲੋ, ਐ ਕਰੋ, ਉਹਦਾ ਫੋਨ ਕੱਢੋ ਹੁਣ, ਫੋਨ ਲਾਓ ਕੁੜੀ ਦਾ।
ਹਾਂ, ਕਿਹਦਾ ਸਰ? ਅਸੀਂ ਕਿਉਂ ਫੜੀ ਉਹਦਾ ਫੋਨ?
ਯਾਰ ਮੈਂ ਫੜਾ, ਮੈਂ ਪੁਲਿਸ ਅਫਸਰ ਹਾਂ, ਅਫਸਰ ਹਾਂ ਮੈਂ ਬਸ।
ਕਿਉਂ ਕਿਉਂ ਤੁਹਾਨੂੰ ਕੀ ਉਹ ਕ੍ਰਾਈਮ ਕੀ ਕਰਦੀ ਸੀ ਉਹ?
ਯਾਰ
ਕੀ ਕ੍ਰਾਈਮ ਕੀ ਕੀਤਾ ਉਹਨੇ ਦੱਸੋ
ਜਿਹੜੀ ਚੋਰੀ ਫੜਨੀ ਕਿਉਂ ਫੜਦੇ ਆ ਇਸ?
ਸਰ?
ਉਹ ਕਾਕਾ ਇੱਥੇ ਚੋਰੀ ਫੜੀ ਜਾਂਦੀ ਹੋ ਤਾਂ।
ਕ੍ਰਾਈਮ ਉਹਨੇ ਕੀ ਕੀਤਾ ਮੈਨੂੰ ਇਹ ਦੱਸੋ ਸਰ। ਉਹ ਇੱਥੇ ਦੀ ਰਹਿਣ ਵਾਲੀ ਆ, ਰੋਜ਼ ਬੱਚੇ ਲੈ ਕੇ ਜਾਂਦੀ ਆ, ਠੀਕ ਆ ਨਾ?
ਹਾਂ, ਬੱਚੇ ਲੈ ਕੇ ਜਾਂਦੀ ਆ, ਬੱਚੇ ਲੈ ਕੇ ਆਈ ਆ।
ਤੁਸੀਂ ਹਰ ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਉਹਦੇ ਨਾਲ ਆ, ਠੀਕ ਆ ਨਾ?
ਹਾਂ ਹਾਂ, ਹੂੰ ਨਾਲ ਨਹੀਂ ਹੈ ਉਹਦੇ।
ਤੇ ਤੁਸੀਂ ਉਹਨਾਂ ਬਦਤਮੀਜ਼ੀ ਕਰਦੇ ਹੋ।
ਹੂੰ
ਤੁਹਾਡੇ ਬਾਕੀ ਹੋਰ EMPLOYEE ਵੀ ਹੈਗੇ ਹੀ ਆ ਨਾ।
ਅੱਛਾ,
ਜੇ ਤੁਸੀਂ ਐਸ ਚ ਲੱਗੇ ਆ, ਤੁਸੀਂ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗਿਆ ਫੇਰ ਫਿਰ ਤੂੰ ਵੱਟ, ਤੂੰ ਕੌਣ ਆ ਦੱਸ ਲੈ ਮੈਨੂੰ ਕਹਿਣ ਵਾਲਾ?
ਮੈਂ ਮੈਂ ਰੱਬ ਨਹੀਂ ਲੱਗਾ, ਤੁਸੀਂ ਤੁਸੀਂ ਰਹੋਗਾ ਸਰ। ਸਰ ਮ- ਕਿਉਂ ਨਹੀਂ ਕਹਿ ਸਕਦੇ ਤੁਸੀਂ? ਮਤਲਬ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਇੱਥੇ?
ਨਹੀਂ ਬੇਟੇ, ਮੈਂ ਮੈਂ ਤਾਂ ਇਹ ਇਹ ਗੱਲ ਕਰਦਾ।
ਤੁਸੀਂ ਐਸ ਤੁਸੀਂ SHO ਲੱਗ ਕੇ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੁਸੀਂ?
ਕਿਉਂ ਅਸੀਂ ਉਹ ਕਰੀਏ? ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਸਾਨੂੰ ਲ- ਸਿਆਪੇ ਲੱਭਣੇ ਪੈਣੇ ਸਾਨੂੰ।
ਤੁਸੀਂ ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ, ਜੇ ਬਦਤਮੀਜ਼ੀ ਕੀਤੀ ਤੁਸੀਂ ਮੰਨਦੇ ਆ ਚੀਜ਼ ਨੂੰ।
ਉਹ ਸੌੜ ਸੌੜ ਸੌੜਾ ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਿੱਦਾਂ ਜੀ
ਚੋਰੀ ਲੱਭਣ ਵਾਸਤੇ ਮੈਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਸਰ? ਉਹ ਲੇਡੀਜ਼ ਹਰ ਰੋਜ਼ ਅਪ ਡਾਊਨ ਕਰਦੀ ਆ, ਤੁਸੀਂ ਇਹਨੂੰ ਹਰ ਰੋਜ਼ ਵਾਚ ਕਰਦੇ ਹੋ।
ਮੈਂ ਤਾਂ ਕਦੇ ਵੇਖੀ ਨਹੀਂ।
ਉਹ ਇੱਕ ਹੋਰ ਕੁੜੀ ਖੜੀ ਆ, ਉਹਨੇ ਵੀ ਦੱਸਿਆ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਅੱਛਾ
ਹਾਂਜੀ।
ਅੱਛਾ, ਉਰੇ ਆਓ ਮੁੰਡੇ ਮੇਰੇ ਕੋਲ, ਦੋਨੇ ਆਓ, ਦੋਨੇ ਆਓ ਮੇਰੇ ਕੋਲ, ਇੱਧਰ ਆਓ। ਆਪਾਂ ਕਿੰਨੀ ਕੁ ਬਦਤਮੀਜ਼ੀ ਕਰਦੇ ਨਾ ਲੋਕਾਂ ਨੂੰ।
ਅੱਜ ਸਰ ਕੀ ਹੋਇਆ? ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ, ਭਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਮੈਂ ਤੁਸੀਂ ਬਾਤ ਅਸੀਂ ਇਹਨਾਂ ਦੀ ਗੱਲ ਕਰਦੇ ਆ।
ਓ ਯਾਰ ਮੇਰੀ ਗੱਲ ਯਾਰ, ਤੂੰ ਕੱਲੀ ਮੇਰੀ ਗੱਲ ਕਰ ਯਾਰ, ਸਿਰਫ ਮੇਰੀ ਗੱਲ ਕਰ ਬਸ, ਮੇਰੀ ਗੱਲ ਕਰ।
ਹਾਂਜੀ
ਕਿਉਂ ਮੇਰੇ ਮੈਡਮ ਨੂੰ ਕਹਿਣਾ? ਮੇ- ਮੇਰੀ ਗੱਲ ਕਰ।
ਸਰ, ਮੈਂ ਸਰ ਜਿਹੜੀ ਮੈਂ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ, ਅਸੀਂ ਉਹ ਅਸੀਂ
ਓ ਯਾਰ ਤੂੰ ਮੇਰੀ ਗੱਲ ਕਰ ਲਈ। ਮੈਂ ਕਹਿਣਾ ਭਰਾ ਤੂੰ ਮੇਰੀ ਕ- ਮੈਂ ਕਰਾਂ, ਮੈਂ ਸੋਚ ਲੱਗਿਆ ਮੈਂ ਛੱਡ, ਬਸ ਮੇਰੀ ਗੱਲ ਦੀ ਗੱਲ ਕਰ ਬਸ।
ਮਤਲਬ ਜੇ ਤੁਸੀਂ ਐਸ ਚ ਲੱਗੇ ਨਾ, ਤੁਸੀਂ ਇਹ ਸਾਰਾ ਕੁਝ ਤੇ ਬਦਤਮੀਜ਼ੀ ਕਰੋਗੇ, ਆਉਂਦੀਆਂ ਜਿਹੜੀਆਂ ਜਨਾਨੀਆਂ ਤੁਸੀਂ ਫੜੋਗੇ, ਠੀਕ ਆ ਨਾ, ਉਹਨਾਂ ਨਾਲ ਬਦਤਮੀਜ਼ੀ ਕਰੋਗੇ, ਧੱਕੇ ਨਾਲ ਤੁਸੀਂ ਫੜ ਕੇ ਅੰਦਰ ਲੈ ਜਾਓਗੇ, ਠੀਕ ਆ ਨਾ?
ਉਹ ਸੁਣ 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 ਸੁਣ, ਚੋਰੀ ਚੋਰੀ ਫੜਨ ਵਾਸਤੇ ਸੁਣ।
ਮ- ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ।
ਹੈਲੋ, ਉਹ ਚੋਰੀ ਫੜਨ ਵਾਸਤੇ ਭੈਣ ਚੋ ਸਾਰੀ ਚੀਜ਼ਾਂ ਆਪਣੀ ਵਧੀਆ ਨਾਲ।
ਮੈਂ ਜਿਹੜੀ ਮੈਂ ਗੱਲ ਕਰਦਾ ਸਰ, ਮੇਰੀ ਗੱਲ ਸੁ- ਮੇਰੀ ਤਾਂ ਗੱਲ ਸੁਣੋ। ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ?
ਦਸ ਭਜਾ ਮਾੜਾ ਪੰਜਾਬੀ ਚ।
ਕਿਹਨਾਂ ਨੂੰ ਭਜਾਉਣਾ ਸਰ? ਦੱਸੋ ਕੌਣ ਭਜਾਊਗਾ ਸਾਨੂੰ ਸਾਨੂੰ ਹਾਂਜੀ ਦੱਸੋ।
ਨਹੀਂ ਨਹੀਂ, ਭਜਾਣਾ ਕਿਹੜਾ ਭਰਾਵਾ।
ਹਾਂ।
ਇਹਨਾਂ ਸਾਡੇ ਆਉਂਦੇ ਨੇ ਮਹਾਰਾਜ, ਆਹੀ ਅਹ, ਉੱਥੇ ਖੜੇ ਸੀਗੇ।
ਮਤਲਬ ਤੁਸੀਂ ਸਾਨਾ ਬਦਤਮੀਜ਼ੀ ਕਰਦੇ ਆ, ਭਜਾਓ ਇਹਨਾਂ ਨੂੰ ਤੁਸੀਂ, ਪਰ ਲੇਡੀਜ਼ ਨਾਲ ਤਾਂ ਕਰਨਾ ਹੀ ਕਰਨੀ ਆ।
ਹੂੰ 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 ਹੂੰ।
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ। ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ ਪੁੱਤਰ ਕੀ ਹੈ ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ।
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ। ਠੀਕ ਹੈ ਜੀ। ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ।